ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਕਾਮੇਡੀਅਨ ਕਪਿਲ ਸ਼ਰਮਾ ਦੇ ਸਰੀ ਸਥਿਤ ਕੈਪਸ ਕੈਫੇ ਦੇ ਉੱਪਰ ਫਾਇਰਿੰਗ ਕਰਨ ਦੇ ਮਾਮਲੇ ਦੇ ਵਿੱਚ ਬਹੁਤ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆਇਆ। ਹਾਲਾਂਕਿ ਲੰਘੇ 2-3 ਦਿਨ ਪਹਿਲਾਂ ਹੀ ਜਿਹੜਾ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਦੇ ਉੱਪਰ ਕਪਿਲ ਸ਼ਰਮਾ ਹੋਣਾਂ ਦੁਆਰਾ ਇੱਕ ਜੋ ਗੱਲਬਾਤ ਦੌਰਾਨ ਮੀਡੀਆ ਦੇ ਵਿੱਚ ਵੱਡੇ ਸਵਾਲ ਚੁੱਕੇ ਗਏ ਸੀ, ਪਰ ਇਸੇ ਮਾਮਲੇ ਦੇ ਵਿੱਚ ਹਾਲਾਂਕਿ ਕੈਨੇਡਾ ਦੇ ਪ੍ਰਸ਼ਾਸਨ ਪੁਲਿਸ ਦੇ ਉੱਪਰ ਸਵਾਲ ਚੁੱਕੇ ਸੀ ਤੇ ਅੱਜ ਦਿੱਲੀ ਕ੍ਰਾਈਮ ਪੁਲਿਸ ਨੇ ਬਹੁਤ ਵੱਡੀ ਕਾਰਵਾਈ ਕਰ ਦਿੱਤੀ ਗਿਆ। ਕਪਿਲ ਸ਼ਰਮਾ ਦੇ ਕੈਪਸ ਕੈਫੇ ਦੇ ਉੱਪਰ ਫਾਇਰਿੰਗ ਕਰਨ ਮਾਮਲੇ ਦੇ ਵਿੱਚ ਸ਼ੂਟਰ ਜਿਹੜਾ ਸ਼ਾਮਲ ਸ਼ੂਟਰ ਬੰਧੂ ਮਾਨ ਸਿੰਘ ਸੇਖੋਂ ਨੂੰ ਦਿੱਲੀ ਕ੍ਰਾਈਮ ਬ੍ਰਾਂਚ ਨੇ ਗ੍ਰਿਫਤਾਰ ਕਰ ਲਿਆ ਗਿਆ। ਦਰਅਸਲ ਬੰਧੂ ਮਾਨ ਸਿੰਘ ਸੇਖੋਂ ਗੋਲਡੀ, ਜਿਹੜਾ ਗੈਂਗਸਟਰ ਗੋਲਡੀ ਬਰਾੜ ਦੇ ਨਾਲ ਜੁੜਿਆ ਹੋਇਆ ਸੀ। ਫਾਇਰਿੰਗ ਤੋਂ ਬਾਅਦ ਉਹ ਭਾਰਤ ਵਾਪਸ ਆਉਂਦਾ। ਸੇਖੋਂ ਲਾਰੈਂਸ ਬਿਸ਼ਨੋਈ ਗੈਂਗ ਦੇ ਮੋਸਟ ਵਾਂਟਡ ਗੈਂਗਸਟਰ ਗੋਲਡੀ ਢਿੱਲੋਂ ਦੇ ਸੰਪਰਕ ਦੇ ਵਿੱਚ ਵੀ ਸੀ ਤੇ ਇਸ ਨੂੰ ਜਿਹੜਾ ਦਿੱਲੀ ਪੁਲਿਸ ਦੀ ਅਪਰਾਧ ਸ਼ਾਖਾ ਦੇ ਵਿੱਚ ਇੱਕ ਵੱਡੀ ਇਸ ਵਕਤ ਦੀ ਸਫਲਤਾ ਮੰਨਿਆ ਜਾ ਰਿਹਾ। ਗ੍ਰਿਫਤਾਰ ਕੀਤੇ ਆਰੋਪੀ ਬੰਧੂ ਮਾਨ ਸਿੰਘ ਆ ਜਿਹੜਾ ਕੈਨੇਡਾ ਦੇ ਵਿੱਚ ਹੋਈ ਗੋਲੀਬਾਰੀ ਦੀ ਘਟਨਾ ਦੇ ਵਿੱਚ ਮੁੱਖ ਸ਼ੂਟਰ ਦੱਸਿਆ ਜਾ ਰਿਹਾ। ਕਪਿਲ ਸ਼ਰਮਾ ਦੇ ਕੈਪਸ ਕੈਫੇ ਦੇ ਉੱਪਰ ਫਾਇਰਿੰਗ ਦੇ ਪਿੱਛੇ ਮੁੱਖ ਸਾਜ਼ਿਸ਼ ਨੂੰ ਜਿਹੜਾ ਸਮਝਣ ਦੇ ਲਈ ਉਸ ਦੀ ਗ੍ਰਿਫਤਾਰੀ ਨੂੰ ਬਹੁਤ ਜ਼ਰੂਰੀ ਮੰਨਿਆ ਗਿਆ। ਸੇਖੋਂ ਦੇ ਗੋਲਡੀ ਬਰਾੜ ਦੇ ਨਾਲ ਸੰਬੰਧ ਹੋਣ ਕਾਰਨ ਦਿੱਲੀ ਪੁਲਿਸ ਅੱਗੇ ਵੀ ਹੋਰ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ। ਦਰਅਸਲ ਜਿਹੜਾ ਕੈਨੇਡਾ ਦੇ ਵਿੱਚ ਫਾਇਰਿੰਗ ਕਰਨ ਤੋਂ ਬਾਅਦ ਭਾਰਤ ਭੱਜਿਆ ਸੀ ਜਿਹੜਾ ਗੈਂਗਸਟਰ ਆ, ਜਿਹੜਾ ਸ਼ੂਟਰ ਆ, ਜਾਂ ਫਿਰ ਕਹਿ ਦਈਏ ਕਿ ਬੰਧੂ ਮਾਨ ਸਿੰਘ ਸੇਖੋਂ। ਗ੍ਰਿਫਤਾਰ ਸ਼ੂਟਰ ਬੰਧੂ ਮਾਨ ਸਿੰਘ ਸੇਖੋਂ ਨੇ ਕੈਨੇਡਾ ਦੇ ਵਿੱਚ ਕਪਿਲ ਸ਼ਰਮਾ ਦੇ ਫਾਇਰਿੰਗ ਜਿਹੜਾ ਕੈਫੇ ਦੇ ਉੱਪਰ ਫਾਇਰਿੰਗ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ। ਫਾਇਰਿੰਗ ਤੋਂ ਤੁਰੰਤ ਬਾਅਦ ਗੈਂਗਸਟਰ ਭਾਰਤ ਵੱਲ ਭੱਜ ਆਉਂਦਾ ਤੇ ਦਿੱਲੀ ਪੁਲਿਸ ਦੀ ਅਪਰਾਧ ਸ਼ਾਖਾ ਨੇ ਉਸ ਦੇ ਵੱਲੋਂ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਜਾਂਚ ਦੇ ਵਿੱਚ ਇਹ ਵੀ ਖੁਲਾਸਾ ਹੋਇਆ ਕਿ ਬੰਧੂ ਮਾਨ ਸਿੰਘ ਸੇਖੋਂ ਗੈਂਗਸਟਰ ਗੋਲਡੀ ਬਰਾੜ ਦਾ ਸਾਥੀ ਸੀ ਤੇ ਇਸ ਤੋਂ ਬਾਅਦ ਜਿਹੜਾ ਇਸ ਤੋਂ ਇਲਾਵਾ ਜੇਕਰ ਦੇਖਿਆ ਜਾਵੇ ਲਾਰੈਂਸ ਬਿਸ਼ਨੋਈ ਗੈਂਗ ਦੇ ਮੋਸਟ ਵਾਂਟਡ ਗੈਂਗਸਟਰ ਗੋਲਡੀ ਢਿੱਲੋਂ ਦੇ ਸੰਪਰਕ ਦੇ ਵਿੱਚ ਸੀ ਤੇ ਹੁਣ ਪੁਲਿਸ ਇਸ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਆ। ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਜਿਹੜਾ ਕਪਿਲ ਦਾ ਸ਼ਰਮਾ, ਜਿਹੜੇ ਕਮੇਡੀਅਨ ਕਪਿਲ ਸ਼ਰਮਾ ਨੇ, ਉਹਨਾਂ ਨੇ ਸਰੀ ਦੇ ਵਿੱਚ ਕੈਪਸ ਕੈਫੇ ਖੋਲ੍ਹਿਆ ਸੀ। ਪਿਛਲੇ 2-3 ਮਹੀਨਿਆਂ ਦੇ ਵਿੱਚ ਤਕਰੀਬਨ 3 ਵਾਰ ਫਾਇਰਿੰਗ ਹੋ ਜਾਂਦੀ ਹੈ। ਇੱਕ ਵਾਰ ਤਾਂ ਜਿਸ ਦੀ ਕਿ ਖੁਦ ਜਿਹੜੀ ਇਹਨਾਂ ਸ਼ੂਟਰਾਂ ਦੁਆਰਾ ਵੀਡੀਓ ਰਿਕਾਰਡ ਕੀਤੀ ਜਾਂਦੀ ਹੈ ਆਪਣੀ ਹੀ ਕਾਰ ਦੇ ਵਿੱਚੋਂ, ਜਿਸ ਦੇ ਵਿੱਚ ਸ਼ਰੇਆਮ ਕਪਿਲ ਸ਼ਰਮਾ ਦੇ ਕੈਪਸ ਕੈਫੇ ਦੇ ਉੱਪਰ ਗੋਲੀਆਂ ਚਲਾਈ ਜਾਂਦੀਆਂ ਨੇ, ਸ਼ੀਸ਼ੇ ਤੱਕ ਭੰਨੇ ਜਾਂਦੇ ਨੇ। ਹਾਲਾਂਕਿ ਬਚਤ ਇਹ ਰਹਿ ਜਾਂਦੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਇਸ ਘਟਨਾਕ੍ਰਮ ਦੌਰਾਨ ਨਹੀਂ ਹੁੰਦਾ, ਪਰ ਪਿਛਲੇ 1-2 ਦਿਨਾਂ ਦੇ ਵਿੱਚ ਕਪਿਲ ਸ਼ਰਮਾ ਨੇ ਜਿਹੜੇ ਵੱਡੇ ਸਵਾਲ ਚੁੱਕੇ ਸੀ। ਉਹ ਕਹਿੰਦੇ ਸੀ ਕਿ ਇਸ ਦੇ ਨਾਲੋਂ ਭਾਰਤ ਸੇਫ ਆ, ਮੁੰਬਈ ਦੇ ਵਿੱਚ ਸਾਨੂੰ ਇਸ ਤਰੀਕੇ ਦੀ ਕਦੇ ਵੀ ਜਿਹੜੀ ਘਟਨਾ ਦੇਖਣ ਨੂੰ ਨਹੀਂ ਮਿਲੀ, ਅਸੀਂ ਮੁੰਬਈ ਪੁਲਿਸ ਦੀ ਜਿਹੜੀ ਨਿਗਰਾਨੀ ਦੇ ਵਿੱਚ ਸੇਫ ਮਹਿਸੂਸ ਕਰਦੇ ਹਾਂ। ਪਤਾ ਨਹੀਂ ਉਹਨਾਂ ਇਹ ਵੀ ਗੱਲ ਆਖੀ ਸੀ ਕਿ ਮੈਨੂੰ ਇੰਜ ਲੱਗਦਾ ਕਿ ਪੁਲਿਸ ਦੇ ਕੋਲ ਕੈਨੇਡਾ ਦੇ ਵਿੱਚ ਇੰਨੇ ਅਧਿਕਾਰ ਨਹੀਂ। ਇਸ ਤਰੀਕੇ ਦੇ ਜਾਣੀ ਸਵਾਲ ਨੇ ਜਿਹੜੇ ਕਮੇਡੀਅਨ ਕਪਿਲ ਸ਼ਰਮਾ ਨੇ ਉੱਥੋਂ ਦੇ ਕੈਨੇਡਾ ਦੇ ਪ੍ਰਸ਼ਾਸਨ ਦੇ ਉੱਪਰ ਚੱਕੇ ਸੀ। ਪਰ ਅੱਜ ਵੱਡੀ ਜਿਹੜੀ ਅਪਡੇਟ ਨਿਕਲ ਕੇ ਸਾਹਮਣੇ ਆਈ ਆ ਕਿ ਕੈਨੇਡਾ ਦੇ ਵਿੱਚ ਸਰੀ ਸਥਿਤ ਕਮੇਡੀਅਨ ਕਪਿਲ ਸ਼ਰਮਾ ਦੇ ਕੈਫੇ ਆ ਜਿਹੜਾ ਕੈਪਸ ਕੈਫੇ ਦੇ ਉੱਪਰ ਫਾਇਰਿੰਗ ਕਰਨ ਵਾਲੇ ਜਿਹੜੇ ਮਾਮਲੇ ਦੇ ਵਿੱਚ ਸ਼ਾਮਲ ਸ਼ੂਟਰ ਬੰਧੂ ਮਾਨ ਸਿੰਘ ਸੇਖੋਂ ਨੂੰ ਜਿਹੜਾ ਦਿੱਲੀ ਪੁਲਿਸ ਕ੍ਰਾਈਮ ਬ੍ਰਾਂਚ ਨੇ ਗ੍ਰਿਫਤਾਰ ਕਰ ਲਿਆ। ਬੰਧੂ ਮਾਨ ਸਿੰਘ ਸੇਖੋਂ ਗੈਂਗਸਟਰ ਗੋਲਡੀ ਬਰਾੜ ਦੇ ਨਾਲ ਜੁੜਿਆ ਹੋਇਆ ਸੀ। ਫਾਇਰਿੰਗ ਤੋਂ ਬਾਅਦ ਭਾਰਤ ਆਉਂਦਾ ਤੇ ਨਾਲ ਦੀ ਨਾਲ ਫਿਰ ਦਿੱਲੀ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਹੁਣ ਗੋਲਡੀ ਬਰਾੜ ਨੂੰ ਲੈ ਕੇ ਜਿਹੜੀ ਅੱਗੇ ਇਸ ਤੋਂ ਜਿਹੜੀ ਹੋਰ ਪੁੱਛਗਿੱਛ ਕੀਤੀ ਜਾਵੇਗੀ, ਜਾਂਚ ਪੜਤਾਲ ਕੀਤੀ ਜਾਵੇਗੀ।